ਹਾਂਜੀ, ਸਾਰੇ ਦੋਸਤਾਂ ਮਿੱਤਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਹਮ ਨਹੀਂ ਚੰਗੇ ਬੁਰਾ ਨਹੀਂ ਕੋਏ, ਅਸੀਂ ਖੁਦ ਨਹੀਂ ਚੰਗੇ, ਸਾਡੇ ਤੋਂ ਬੁਰਾ ਕੌਣ ਕੋਈ ਹੋ ਸਕਦਾ। ਆਓ ਅੱਜ ਇੱਕ ਦੁਨੀਆ ਦੇ ਬੇਤਾਜ ਬਾਦਸ਼ਾਹ, ਸੁਪਰ ਬਾਦਸ਼ਾਹ, ਉੱਤਮ ਬਾਦਸ਼ਾਹ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੇ ਨਾਮ ਇੱਕ ਸਦੀਵੀ ਤੇ ਰਹਿੰਦੀ ਰਹਿੰਦੇ ਸੰਸਾਰ ਤੱਕ ਉਪਲਬਧੀ ਹੈ, ਉਹਦਾ ਜ਼ਿਕਰ ਕਰਨ ਲੱਗੇ ਹਾਂ। ਤੁਹਾਨੂੰ ਪਤਾ ਵੀ ਹੋਵੇਗਾ, ਇਹਦੇ ਵਿੱਚ ਕੋਈ ਦੋ ਰਾਏ ਨਹੀਂ। ਉਹ ਗੱਲ ਇਸ ਤਰ੍ਹਾਂ ਹੈ ਕਿ ਜਿੰਨੀਆਂ ਵੀ ਸਿੱਖ ਰਿਆਸਤਾਂ ਜਾਂ ਜਿੰਨੇ ਵੀ ਹੋਰ ਰਾਜੇ ਮਹਾਰਾਜਾ ਹੋਏ ਆ ਨਾ, ਕੇਵਲ ਤੇ ਕੇਵਲ ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਦੇ ਉੱਪਰ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਪ੍ਰਕਾਸ਼ ਹੈ। ਮਹਾਰਾਜਾ ਰਣਜੀਤ ਸਿੰਘ ਦੀ ਸਮਾਧ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਹੈ ਔਰ ਇੱਕ ਇਕੱਲਾ ਬਾਦਸ਼ਾਹ ਹੈ ਜਿਸ ਦਾ ਜਨਮ ਦਿਨ ਤੇ ਬਰਸੀ ਵੀ ਮਨਾਈ ਜਾਂਦੀ ਹੈ ਸਿੱਖ ਕੌਮ ਵੱਲੋਂ ਤੇ ਪੂਰੇ ਸਮਾਜ ਵੱਲੋਂ। ਇਹ ਸਮਾਧ ਗੁਰਦੁਆਰਾ ਡੇਰਾ ਸਾਹਿਬ ਸ਼ਹੀਦੀ ਸਥਾਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਜੀ ਦੇ ਬਿਲਕੁਲ ਨਜ਼ਦੀਕ ਸਮਾਧ ਦੀ ਬਿਲਡਿੰਗ ਬਣੀ ਆ। ਬਹੁਤ ਸੁੰਦਰ ਤੇ ਵਿਸ਼ਾਲ ਇਮਾਰਤ ਆ। ਉਸ ਪਾਸੇ ਇੱਕ ਕਿਲੇ ਦਾ ਦਰਵਾਜ਼ਾ ਵੀ ਨਿਕਲਦਾ ਹੈ ਬਹੁਤ ਵੱਡਾ। ਉਸ ਦਰਵਾਜ਼ੇ ਦਾ ਵੀ ਇਤਿਹਾਸ ਆ, ਉਹ ਬਾਅਦ ਵਿੱਚ ਸਾਂਝਾ ਕਰਾਂਗੇ। ਜਿਨ੍ਹਾਂ ਨੂੰ ਮੇਰੀ ਗੱਲ ਚੰਗੀ ਲੱਗੀ ਹੈ, ਉਹ ਚੈਨਲ ਨੂੰ ਸਬਸਕ੍ਰਾਈਬ, ਲਾਈਕ ਐਂਡ ਸ਼ੇਅਰ ਕਰ ਦਿਓ, ਤਾਂ ਜੋ ਆਉਣ ਵਾਲੇ ਸਮੇਂ ਵਿੱਚ ਤੁਹਾਡੇ ਕੋਲ ਸਾਡੀਆਂ ਧਾਰਮਿਕ ਤੇ ਸਮਾਜਿਕ ਵੀਡੀਓ ਪਹੁੰਚ ਸਕਣ। ਆਪ ਜੀ ਦਾ ਬਹੁਤ ਬਹੁਤ ਧੰਨਵਾਦ। ਸਾਰਿਆਂ ਨੂੰ ਸਤਿ ਸ੍ਰੀ ਅਕਾਲ।